ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਕਿ ਤੁਸੀਂ ਠੀਕ ਠਾਕ ਹੋਵੋਗੇ। ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਆਏ ਆ ਸਵੇਰ ਦੇ ਸਾਢੇ ਅੱਠ ਵਜੇ ਦੇ,
ਹੂੰ, ਆਹੋ, ਇਹਦੇ ਨੌ ਵੱਜ ਹੀ ਗਏ ਸੀ।
ਨੌ ਵਜੇ ਤੱਕ ਦੇ ਆਏ ਆ ਵੀਡੀਓ ਬਣਾਉਣ ਵਾਸਤੇ। ਹੁਣ ਵੀਡੀਓ ਬਣੀ ਹੋਈ ਸਾਡੀ ਤਿੰਨ ਵਜੇ। ਹੁਣ ਅਸੀਂ ਚੱਲੇ ਆ ਫਲਾਹੀ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕਣ, ਹਨਾ।
ਆਹ ਆਹ।
ਕੱਲ ਬਾਬਾ ਜੀ ਦਾ ਵਿਆਹ ਸੀਗਾ ਬਟਾਲੇ 'ਚ, ਤੇ ਅੱਜ ਚੱਲੇ ਆਪਾਂ। ਅੱਜ ਕਿੱਧਰ?
ਮੁਕਲਾਵਾ।
ਅੱਜ ਬਾਬੇ ਦਾ ਮੁਕਲਾਵਾ ਵਾ ਆਂਦੇ।
ਹੂੰ।
ਗੱਲ ਹੀ ਬਣੀ ਆ ਇੱਕ ਕਿ ਵੀ ਬਾਬੇ ਦਾ ਮੁਕਲਾਵਾ ਫਲਾਹੀ ਸਾਹਿਬ, ਹਨਾ।
ਆਹ।
ਅੱਜ ਅਸੀਂ ਫਲਾਹੀ ਸਾਹਿਬ ਮੱਥਾ ਟੇਕਣ ਚੱਲੇ ਆ। ਹਰ ਸਾਲ ਜਾਂਦੇ ਆ ਆਪਾਂ ਫਲਾਹੀ ਸਾਹਿਬ ਮੱਥਾ ਟੇਕਣ ਬਾਬੇ ਦੀ ਕਿਰਪਾ ਨਾਲ। ਚਲੋ ਜਿੰਦੇ ਰਵਾਂਗੇ ਤੇ ਗਾੜੀ ਫੇਰ ਜਾਇਆ ਕਰਾਂਗੇ। ਤੇ ਹੁਣ ਤੁਹਾਨੂੰ ਜਾ ਕੇ ਉੱਥੇ ਮੇਲੇ ਦਾ ਦ੍ਰਿਸ਼ ਵਿਖਾਲਦੇ ਆ ਬਾਬੇ ਦੇ ਘਰ ਦਾ, ਹਨਾ, ਸੰਗਤਾਂ ਦੇ ਦਰਸ਼ਨ ਮੇਲੇ।
ਆਹੋ, ਉੱਥੇ ਜਾ ਕੇ ਮੇਰੀ ਸੰਗਤਾਂ ਦਾ ਤੇ ਸਾਰਾ ਜਿੰਨਾ ਵੀ ਸੰਗਤਾਂ ਉੱਥੇ ਪਹੁੰਚੀਆਂ ਨਤਮਸਤਕ ਹੋਣ ਵਾਸਤੇ, ਉਹਨਾਂ ਨੂੰ ਮਿਲਾਉਂਦੇ ਤੁਹਾਨੂੰ, ਨਾਲੇ ਦੁਕਾਨਾਂ
ਹਾਂ, ਜੇ ਕੋਈ ਸਾਡੇ ਭੈਣ ਭਰਾ ਸਬਸਕ੍ਰਾਈਬਰ ਆਏ ਹੋਣਗੇ ਤਾਂ ਉਹ ਵੀ ਉਹਨਾਂ ਨੂੰ ਉਹਨਾਂ ਨੂੰ ਵੀ ਮਿਲ ਲਾਂਗੇ ਆਪਾਂ ਜਾ ਕੇ, ਹਨਾ।
ਤੇ ਉਹਨਾਂ ਵੀ ਉਹਨਾਂ ਨੂੰ ਮਿਲਾ ਦਾਂਗੇ ਕਿ। ਹਾਂ, ਉਹਨਾਂ ਨੂੰ ਮਿਲ ਲਾਂਗੇ।
ਤੇ ਚਲੋ ਫਿਰ ਚੱਲੀਏ।
ਤੇ ਜੇ ਕਿਤੇ ਤੁਹਾਡੇ ਪਿੰਡ ਮੇਲਾ ਉਹਦੇ ਦੱਸ ਦਿਓ, ਅਸੀਂ ਉੱਥੇ ਵੀ ਆ ਜਾਂਗੇ।
ਆਹੋ ਕਿ ਆ ਜਾਣਾ ਸੀ ਕਿ ਬਾਬੇ ਘਰ ਮੱਥਾ ਟੇਕਣ ਨੂੰ ਤੇ ਅਸੀਂ ਬਹੁਤ ਤਿਆਰ ਰਹਿੰਦੇ ਆ।
ਹਾਂ, ਏਦਾਂ ਏਦਾਂ ਹੀ ਆ। ਚਲੋ ਚੱਲੀਏ ਫਿਰ।
ਚਲੋ
ਚਲੋ ਠੀਕ ਆ ਜੀ, ਮਿਲਦੇ ਹੁਣ ਮੇਲੇ 'ਚ ਤੁਹਾਨੂੰ।
ਕੀ ਸਟਾਰਟ।
ਚੱਲੀਏ ਪੁੱਤ ਫਿਰ।
ਚਲੋ ਤੁਸੀਂ ਆ ਗਏ ਮਗਰੇ।
ਹੈਂ?
ਇੰਨੇ ਤੇ ਤੁਹਾਡੇ ਕੱਪੜੇ ਭੇਂਦੇ ਨੇ ਸਾਰੇ।
ਚੱਲ ਅੱਛਾ, ਕੀ ਕਰਨਾ ਹੁਣ ਫਿਰ?
ਛਿੱਟੇ ਮਾਰਨੇ ਇਹਨੇ ਡਾ ਡਾ ਕੇ।
ਆਹ ਹੈਂ,
ਡਾ ਡਾ ਕੇ ਮੈਂ ਛਿੱਟੇ ਮਾਰਨੇ ਇਹਨੇ।
ਇੱਧਰ ਵੀ ਸਤਿ ਸ੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਜੀ।
ਚਲੋ ਮੇਲਾ ਵੇਖਣ ਚੱਲੀਏ।
ਚਲੋ ਹੁਣ ਜ਼ੋਰ ਹੋ ਗਿਆ ਵੀਡੀਓ ਬਣਾ ਕੇ।
ਆਹੋ, ਸਾਰਾ ਦਿਨ ਲੰਘ ਗਿਆ ਕਿ ਨਹੀਂ ਵੇਖ ਲਾ ਸਵੇਰ ਦਾ। ਤੇ ਮੈਂ ਕਿਹਾ ਜੇ ਅਸੀਂ ਪਹਿਲਾਂ ਚੱਲ ਜਾਂਦੇ ਤੇ ਫਿਰ ਧਿਆਨ ਰਹਿਣਾ ਸੀ ਵੀ ਅਸੀਂ ਆਣ ਕੇ ਵੀਡੀਓ ਬਣਾਉਣੀ ਆ।
ਹਾਂ।
ਹੂੰ ਹੂੰ
ਤੇ ਹੁਣ ਇਹ ਆ ਵੀ ਬਾਬੇ ਘਰ ਜਿੰਨਾ ਚਿਰ ਮਰਜ਼ੀ ਘੜੀ ਪਲ ਬਹੋ, ਤੇ ਹੁਣ ਕੋਈ ਟੈਨਸ਼ਨ ਨਹੀਂ ਆ।
ਹਮ।
ਚਲੋ ਆ ਜਾਓ ਫਿਰ,
ਇੱਕ ਵਿਚਾਰਾ ਇਹਨੂੰ ਸਤਾਇਆ ਵਾ ਮੀਂਹ ਨੇ।
ਆਹੋ, ਮੋਰ ਵਿਚਾਰਾ ਆ ਗਿਆ ਤੇਰਾ।
ਆ ਜਾਓ ਫਿਰ, ਆ ਜਾਓ।
ਚਲੋ ਆ ਗਏ।
ਗੁਰਵਰ ਕਹਿੰਦਾ ਮੰਮਾ ਤੇਰਾ ਸੋਹਣਾ ਪੁੱਤ ਆ ਗਿਆ, ਰੋਟੀ ਖਵਾ ਦੇ।
ਅੱਛਾ,
ਕੀ ਆਂਦੀ?
ਗੁਰਵਰ ਕਹਿੰਦਾ ਮੰਮਾ ਤੇਰਾ ਸੋਹਣਾ ਪੁੱਤ ਆ ਗਿਆ, ਰੋਟੀ ਖਵਾ ਦੇ।
ਅੱਛਾ ਅੱਛਾ, ਠੀਕ ਆ।
ਮੋਰ ਨੂੰ ਕਹਿੰਦਾ ਵਾ ਕਿ।
ਲਓ ਜੀ, ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ, ਗੁਰਦੁਆਰਾ ਫਲਾਹੀ ਸਾਹਿਬ। ਕਰੋ ਦਰਸ਼ਨ। ਵਾਹਿਗੁਰੂ ਵਾਹਿਗੁਰੂ। ਲੱਗੀਆਂ ਮੇਲੇ ਦੀਆਂ ਰੌਣਕਾਂ, ਮੀਂਹ ਵਰਦੇ ਵਿੱਚ ਵੀ ਮੇਲੇ ਦੀਆਂ ਰੌਣਕਾਂ।
ਆ ਗਿਆ ਜੀ ਬਾਬਾ ਜੀ ਦਾ ਦੁਆਰਾ। ਸੋਹਣੀ ਸਜਾਵਟ, ਲੱਗੀਆਂ ਰੌਣਕਾਂ। ਇਹ ਆ ਗੁਰਦੁਆਰਾ ਫਲਾਹੀ ਸਾਹਿਬ। ਲਓ ਜੀ, ਕਰੋ ਬਾਬਾ ਜੀ ਦੇ ਪਵਿੱਤਰ ਸਥਾਨ ਦੇ ਦਰਸ਼ਨ ਦਿਦਾਰੇ। ਚਲਿਏ, ਚਲੋ।
ਨਵਰਾਜ।
ਉਹ ਸਾਹਮਣੇ ਦਰਬਾਰ ਗੁਰੂ ਮਹਾਰਾਜ ਦਾ ਸਜੇ ਹੋਏ, ਸਤਿਗੁਰੂ ਗੱਦੀ ਤੇ ਹੋਏ ਨੇ ਬਿਰਾਜਮਾਨ। ਅੰਦਰ ਜਾ ਕੇ ਤੁਹਾਨੂੰ ਫੇਰ ਦਿਖਾਉਂਦੇ ਹਾਂ। ਕਰੋ ਦਰਸ਼ਨ ਦਿਦਾਰੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ। ਸਤਿਨਾਮ ਧੰਨ ਗੁਰੂ ਗ੍ਰੰਥ। ਫੇਰ ਕਰਿਓ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂਜੀ ਹਾਂਜੀ ਸਾਧ ਸੰਗਤ ਜੀ, ਦਰਬਾਰ ਤੋਂ ਬਾਹਰ ਨਿਕਲ ਕੇ ਫਿਰ ਬੈਕ ਸਾਈਡ ਦੇ ਉੱਤੇ ਸਰੋਵਰ ਬਣਿਆ ਸੰਗਤਾਂ ਦੇ ਇਸ਼ਨਾਨ ਕਰਨ ਵਾਸਤੇ। ਇਹ ਆ ਸਰੋਵਰ, ਸੰਗਤਾਂ ਦੇ ਇਸ਼ਨਾਨ ਕਰਨ ਵਾਸਤੇ ਬਣਾਇਆ ਗਿਆ ਏ। ਅੱਜ ਬਾਰਿਸ਼ ਦਾ ਵੀ ਬਹੁਤ ਜ਼ੋਰ ਆ। ਇਹ ਦਰਬਾਰ ਦਾ ਪਿਛਲਾ ਹਿੱਸਾ।
ਉਹ ਫਲਾਈ ਦਾ ਦਰਖਤ ਆ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਦਾਤਣ ਕਰਕੇ ਤੇ ਫਲਾਈ ਦਾ ਦਾਤਣ ਜਿਹੜੀ ਗੱਡ ਦਿੱਤੀ ਸੀ ਤੇ ਉਹ ਅੱਜ ਵੱਡਾ ਰੁੱਖ ਰੂਪ ਧਾਰਨ ਕਰ ਗਿਆ। ਸੰਗਤਾਂ ਨਤਮਸਤਕ ਹੋ ਰਹੀਆਂ, ਗੁਰੂ ਨਾਨਕ ਪਾਤਸ਼ਾਹ ਦੇ ਹੱਥੀਂ ਲੱਗਾ ਹੋਇਆ ਇੱਕ ਦਾਤਨ ਦੇ ਰੂਪ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਲਾਇਆ ਸੀਗਾ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਬਟਾਲੇ ਵਿਆਹੁਣ ਆਏ ਸੀਗੇ, ਉਹ ਤੋਂ ਅਗਲੇ ਦਿਨ ਇਸ ਸਥਾਨ ਤੇ ਪਹੁੰਚੇ ਸੀਗੇ ਦਾਤਣ ਕਰਦਿਆਂ ਕਰਦਿਆਂ। ਇਹ ਆ ਉਹ ਫਲਾਈ ਦਾ ਰੁੱਖ ਜਿਹੜਾ ਗੁਰੂ ਨਾਨਕ ਪਾਤਸ਼ਾਹ ਨੇ ਲਾਇਆ ਸੀਗਾ, ਦਾਤਣ ਗੱਡੀ ਸੀ ਤੇ ਰੁੱਖ ਦਾ ਰੂਪ ਧਾਰਨ ਕਰ ਗਿਆ। ਇਹਨੂੰ ਕਹਿ ਦਿੰਦੇ ਆ ਗੁਰਦੁਆਰਾ ਫਲਾਹੀ ਸਾਹਿਬ। ਸੰਗਤਾਂ ਨਤਮਸਤਕ ਹੋ ਰਹੀਆਂ। ਨਾਲ ਇੱਧਰ ਲੰਗਰ ਹਾਲ, ਦੀਵਾਨ ਹਾਲ ਬਣੇ ਆ। ਇੱਥੋਂ ਪ੍ਰਸ਼ਾਦ ਲੈ ਕੇ ਸੰਗਤਾਂ ਇਸ ਸਾਈਡ ਨੂੰ ਵੀ ਨਿਕਲ ਆਉਂਦੀਆਂ ਤੇ ਪਰਲੀ ਸਾਈਡ ਨੂੰ ਵੀ ਨਿਕਲ ਜਾਂਦੀਆਂ, ਮੁੜ ਕੇ ਉੱਪਰੋਂ ਦੀ ਐਂਦੀ ਪਿੱਛੇ ਦੀ ਆ ਜਾਂਦੀਆਂ। ਹੁਣ ਤੇ ਸੰਗਤਾਂ ਦੀ ਭੀੜ ਘਟ ਗਈ ਕਿਉਂਕਿ ਸ਼ਾਮਾਂ ਦਾ ਟਾਈਮ ਚਾਰ ਪੰਜ ਵੱਜ ਗਏ ਆ ਤੇ ਬਾਰਿਸ਼ ਦਾ ਮੌਸਮ ਆ, ਤੇ ਇਸ ਕਰਕੇ ਜਿਹੜਾ ਵਾ ਵੀ ਸੰਗਤਾਂ ਦਾ ਭੀੜ ਜਿਹੜੀ ਆ ਘਟ ਗਈ ਆ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਸਤਿ ਸ਼੍ਰੀ ਅਕਾਲ, ਠੀਕ ਠਾਕ ਆ ਵਾ ਸਾਡਾ ਫਤਿਹ ਸਿੰਮੋ। ਲੈ ਕਿੰਨੇ ਰਿਸ਼ਤੇਦਾਰ ਟੱਕਰ ਗਏ ਉਹ ਅੱਜ। ਭੰਗੜਾ ਪਾਉਣ ਆਇਆ ਕਿ ਬਾਬੇ ਦੇ ਦਰਸ਼ਨ ਕਰਨ ਆਇਆ ਓਏ?
ਤੁਹਾਡੀ ਵੱਲ ਵੇਖ ਕੇ ਡੈ ਪਿਆ ਜਾਣ।
ਹੈਂ, ਇਹਦੇ ਨਾ ਆਇਆ। ਵੇਖੋ ਜੀ ਫਲਾਹੀ ਸਾਹਿਬ ਦਾ ਮੇਲਾ, ਛੋਟੇ ਛੋਟੇ ਬੱਚੇ ਮਾਰਦੇ ਕਿਲਕਾਰੀਆਂ। ਮੀਂਹ ਦੇ ਵਿੱਚ ਵੀ ਨਹੀਂ ਰੁਕ ਰਹੇ, ਬਾਰਿਸ਼ ਹੋ ਰਹੀ ਹੈ ਤਾਂ ਵੀ ਨਹੀਂ ਰੁਕਦੇ ਬੱਚੇ। ਨਾਲ ਸਜੀਆਂ ਹੋਈਆਂ ਦੁਕਾਨਾਂ ਤੇ ਸੰਗਤਾਂ ਖਰੀਦੋ ਫਰੋਖਤ ਕਰਨ ਡਈਆਂ। ਆ ਛੋਟੇ ਬੱਚਿਆਂ ਨੇ ਵੀ ਆਪਣੀ ਟ੍ਰੇਨ ਚਲਾਈ ਉਧਰ, ਬਾਰਿਸ਼ ਦੇ ਵਿੱਚ ਵੀ ਨਹੀਂ ਰੁਕ ਰਹੇ। ਲਓ ਜੀ, ਬਾਹਰ ਰੋਡ ਤੇ ਸਜੀਆਂ ਦੁਕਾਨਾਂ ਦੋਨਾਂ ਸਾਈਡਾਂ ਤੇ ਹੀ। ਬਾਰਿਸ਼ ਦੇ ਬਾਵਜੂਦ ਵੀ ਸੰਗਤਾਂ ਜਿਹੜੀਆਂ ਸਾਰੀਆਂ ਨਤਮਸਤਕ ਹੋਣ ਆਈਆਂ। ਰੋਡ ਦੇ ਉੱਤੇ ਸਜੀਆਂ ਹੋਈਆਂ ਦੁਕਾਨਾਂ ਤੇ ਚੱਲਦਾ ਜੇ ਮੇਲਾ। ਜਿੱਧਰ ਵੀ ਨਿਗਾਹ ਮਾਰੀਏ ਸੰਗਤਾਂ ਹੀ ਸੰਗਤਾਂ ਨਜ਼ਰ ਆ ਰਹੀਆਂ। ਨਾਲ ਸਟੀਲ ਦੇ ਬਰਤਨ।
ਇਹ ਹੀ ਫਲਾਹੀ ਸਾਹਿਬ ਦਾ ਮੇਲਾ ਜੋ ਬਿਲਕੁਲ ਬਟਾਲੇ ਦੇ ਕੋਲ ਆ। ਬਟਾਲੇ ਤੋਂ ਆਪਾਂ ਜਦੋਂ ਕਾਦੀਆਂ ਨੂੰ ਹਰਚੋਵਾਲ ਨੂੰ ਆਈਏ, ਉਹ ਰਸਤੇ 'ਚ ਛੇ ਕਿਲੋਮੀਟਰ ਤੇ ਪੈਂਦਾ ਬਟਾਲੇ ਤੋਂ। ਗੁਰਦੁਆਰਾ ਫਲਾਹੀ ਸਾਹਿਬ ਇਹ ਆ ਜੀ ਗੁਰਦੁਆਰਾ ਸਾਹਿਬ। ਨਾਲ ਬਰਗਰ ਟਿੱਕੀਆਂ ਉਹ ਵੀ ਚੱਲ ਰਹੀਆਂ। ਛੋਟੇ ਛੋਟੇ ਬੱਚੇ ਵੀ ਖੇਡ ਰਹੇ ਆ, ਭੁੜਕਣ ਡਏ। ਸ਼ਾਬਾਸ਼ ਸ਼ਾਬਾਸ਼, ਭੁੜਕੋ, ਖੇਲੋ ਖੇਡੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਪੂਰੀ ਮਸਤੀ 'ਚ। ਬਾਰਿਸ਼ ਉੱਪਰੋਂ ਹੋ ਰਹੀ ਆ ਪਰ ਬੱਚੇ ਪੂਰੀ ਮਸਤੀ 'ਚ।
ਸੰਗਤਾਂ ਜਾ ਰਹੀਆਂ ਮੇਲਾ ਵੇਖ ਕੇ।
ਹਾਂ,
ਮੀਂਹ ਦੇ ਵਿੱਚ ਵੀ ਭੈਣ ਭਰਾਵਾਂ ਨੇ ਬੜਾ ਉਤਸ਼ਾਹ ਦੇ ਨਾਲ ਮੇਲਾ ਵੇਖਿਆ।
ਬਹੁਤ ਬਹੁਤ ਕੇ।
ਆਹੋ, ਮੀਂਹ ਦੀ ਪਰਵਾਹ ਨਹੀਂ ਕੀਤੀ ਤੇ ਬਹੁਤ ਸੋਹਣੇ ਲੰਗਰ ਲੱਗੇ ਸਭ ਥਾਈਂ ਥਾਈਂ।
ਲੰਗਰਾਂ ਦੀ ਵੀ ਘਾਟ ਕੋਈ ਨਹੀਂ।
ਕਿਸੇ ਗੱਲ ਦੀ ਕੋਈ ਘਾਟ ਨਹੀਂ ਬਾਬੇ ਦੀ ਕਿਰਪਾ ਨਾਲ। ਆਪ ਜੂਸ ਪੀਓ, ਜਿਹੜਾ ਮਰਜ਼ੀ ਕੁਝ ਖਾਓ, ਆਈਸਕ੍ਰੀਮ ਖਾਓ। ਆਹ ਦੁਕਾਨਾਂ ਲੱਗੀਆਂ। ਥੋੜਾ ਜਿਹਾ ਮੀਂਹ ਦਾ ਕਰਕੇ ਰਸ਼ ਘੱਟ ਵਾ। ਜਲੇਬੀ ਖਾਓ। ਹੁਣ ਪੰਜ ਛੇ ਤੇ ਵੱਜ ਗਏ, ਉਦਾਂ ਵੀ ਸੰਗਤਾਂ ਚਾ ਚਾਲੇ ਪਾਤੇ ਘਰਾਂ ਨੂੰ। ਹੁਣ ਬਸ ਇਹੋ ਹੀ ਆ ਸਾਰਿਆਂ ਦੇ ਮਨ 'ਚ ਵੀ ਆਪਣੇ ਘਰੀਂ ਚੱਲ ਜਾਈਏ ਟਾਈਮ ਦੇ ਨਾਲ। ਲੰਗਰ ਛਕੋ, ਫੁੱਲੇ ਖਾਓ, ਗੋਲ ਗੱਪੇ ਖਾਓ, ਬੱਚਿਆਂ ਲਈ ਖਿਡੌਣੇ, ਚਾਹ ਦੇ ਕੱਪ ਵੱਡੇ ਸਿਆਲ ਵਾਸਤੇ, ਟਰੇਆਂ, ਬੀਬੀਆਂ ਭੈਣਾਂ। ਇੱਧਰ ਵੀ ਸਾਰਾ ਨਿੱਕਾ ਮੋਟਾ ਸਮਾਨ, ਸੌ ਦੀਆਂ ਪੰਜ ਚੀਜ਼ਾਂ, ਜਿਹੜੀ ਮਰਜ਼ੀ ਲਓ। ਇੱਕ ਮੁੱਲ ਦੀ ਦੁਕਾਨ, ਦਸ ਰੁਪਈਏ, ਵੀਹ ਰੁਪਈਏ, ਪੰਜਾਹ ਰੁਪਈਏ, ਸੇਲ ਸੇਲ ਸੇਲ।
ਆਹ ਪਰ ਜੇ ਸੁੱਕ ਪੁੱਕਾ ਹੁੰਦਾ ਨਾ, ਫਿਰ ਹੋਰ ਘੜੀ ਆਪਾਂ ਜੇ ਖਲੋਣਾ ਸੀ। ਹੁਣ ਮੀਂਹ ਦਾ ਕਰਕੇ ਆਖੀਦਾ ਚੱਲੀਏ ਘਰ ਨੂੰ। ਹਾਂ, ਹਰ ਇੱਕ ਚੀਜ਼ ਕੇ ਮੇਲਾ ਮੇਲੀਆਂ ਦਾ ਤੇ ਪੈਸੇ ਧੇਲੀਆਂ ਦਾ। ਹੁਣ ਮੇਲਾ ਆ ਜਾਣਾ ਸਾਡੇ ਭਾਈ ਮਨ ਸਾਹਿਬ ਦਾ, ਕਿੰਨੀ ਤਰੀਕ ਦਾ? ਸਤਾਰਾਂ ਅਠਾਰਾਂ ਅਠਾਰਾਂ ਉੱਨੀ ਸਤੰਬਰ ਦਾ ਮੇਲਾ ਭਾਈ ਮਨ ਸਾਹਿਬ ਦਾ ਸਾਡੇ ਪਿੰਡ ਦੇ ਵਿੱਚ, ਸਾਡੇ ਨਗਰ ਦੇ ਵਿੱਚ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ ਜੀ।